ਦੇ ਵਿੱਚ ਨਹੀਂ ਉਹ ਪਲੀਜ਼ ਇੱਕ ਸਾਈਡ ਤੇ ਹੋ ਕੇ ਬੈਠ ਜਾਣ ਜਿਹੜੇ ਖਿਡਾਰੀ ਐਕਸ਼ਨ ਦੇ ਵਿੱਚ ਨਹੀਂ ਇੱਕ ਖਿਡਾਰੀ ਆਇਆ ਜਿਹੜਾ ਪਿਛਲੇ ਸਾਲ ਦਾ ਇਸੇ ਬਾਗੜੀਆਂ ਦੀ ਚੈਂਪੀਅਨਸ਼ਿਪ ਦਾ ਮੇਰੇ ਪੰਜਾਬੀ ਵੀਰੋ ਵੈਸਟ ਰੇਡਰ ਹੈ ਪਿਛਲੇ 2 ਸਾਲ ਇਸ ਨੌਜਵਾਨ ਨੇ ਕਮਾਲ ਦੀ ਖੇਡ ਵਿਖਾਈ ਹੈ ਤੇ ਜਿਹੜਾ ਸੀਜ਼ਨ ਇਹ ਮੁੰਡਾ ਇਸ ਸਾਲ ਕੈਨੇਡਾ ਦੇ ਵਿੱਚ ਖੇਡ ਆਇਆ ਤੇ ਮੇਰੇ ਵੀਰੋ ਉਹ ਲੋਕ ਬੁੱਲਾ ਤੇ ਚਰਚਾ ਹੋਈ ਹੈ ਜਿਹੜੇ ਜਿਹੜੇ ਖੀਰਾ ਇੱਕ ਵਾਰੀ ਤਾੜੀਆਂ ਵਾਰੇ ਫਿਰ ਕੀ ਖਿਆਲ ਸਰਦਾਰ ترسیم ਸਿੰਘ ਜੀ ਪੰਡਾਲ ਸਾਹਿਬ ਬੈਠੇ ਐ ਇਹਦੇ ਦਾਦਾ ਜੀ ਬਹੁਤ ਸਤਿਕਾਰ ਕਰਦੇ ਐ ਸਰਦਾਰ ترسیم ਸਿੰਘ ਜੀ ਤੁਸੀਂ ਵੀ ਦੋ ਕਦਮ ਚੱਲ ਕੇ ਆਇਓ ਦਾਦਾ ਕਹਿੰਦੇ ਪੋਤੇ ਨਾਲ ਪੁੱਜਦਾ ਭਜੀ ਪਹਿਲਵਾਨ ਜੀਤੀ ਕੁੰਨਰ ਦੇ ਨਾਲ ਪੁੱਜਦਾ ਰਿਹਾ ਆਹ ਕਹਿੰਦੇ ਹਰਮਨ ਬੁਲਟ ਦਾ ਦਾਦਾ ਇਹ ترਸੀਮ ਸਿੰਘ ਪੰਡਾਰ ਆ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਕਹਿੰਦੇ ਮੂਲ ਨਾਲ ਉਹ ਵਿਆਜ ਪਿਆਰਾ ਹੁੰਦਾ ਸੋ ਬਹੁਤ ਸਤਿਕਾਰ ਹੈ ਬਹੁਤ ਬਹੁਤ ਧੰਨਵਾਦ ਹੈ ਬਹੁਤ ਵੱਡਾ ਮੈਚ ਮੈਂ ਮਾਈਕ ਜਿਹੜਾ ਆਲਮਗੀਰ ਜੀ ਦੇ ਹੱਥ ਅੱਜ ਜਤੌੜਾ ਉਹ ਗੱਲਾ ਖੇਡਣਾ ਨਹੀਂ ਕਹਿੰਦੇ ਜਿੱਲਾ ਜਤੌੜਾ ਆਹ ਕਹਿੰਦੇ 2 ਸਾਲਾਂ ਦਾ ਇਹ 2 ਦਿਨ ਛੱਪਾਂ ਦਾ ਇਹ ਪ੍ਰੈਸਟਰ ਰੇਡਰ ਕਾਲਾ ਕਹਿੰਦਾ ਜੀ ਅੱਜ ਚੈਂਪੀਅਨ ਬਣ ਗਿਆ ਅੱਜ ਜਿੱਤ ਗਿਆ ਉਹ ਬੁੱਡੇ ਨੂੰ ਦੁੱਕ ਦੁੱਕ ਤੇ ਮਾਉਣਾ ਉਹ ਬੁੱਡੇ ਨੂੰ ਦੁੱਕ ਦੁੱਕ ਤੇ ਮਾਉਣਾ ਉਹ ਵੱਡੇ ਬਾਈ ਯਾਰ ਹੋ ਗਿਆ ਹੈ ਹੁਣ ਇੰਨੇ ਹਜ਼ਾਰ ਹੋ ਗਿਆ ਹੈ ਅੱਜ ਵੇਖਦੇ ਆ ਵੀ ਕਿੰਨੇ ਕ ਹਜ਼ਾਰਾਂ ਤੱਕ ਗੱਲ ਪਹੁੰਚੀ ਹੈ ਕਿ ਲੱਖਾਂ ਤੱਕ ਗੱਲ ਪਹੁੰਚਦੀ ਹੈ ਗੱਲ ਸਮੇਂ ਦੀ ਹੋਣੀ ਹੈ ਮੇਰੇ ਵੀਰੋ ਆਹ ਸਾਹਮਣੇ ਹਰਮਨ ਬੁਲਟ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ ਐਲਾਨ ਹੋ ਗਿਆ ਹੈ ਕਿ ਅੱਜ ਵੀ ਬੈਸਟ ਬਣ ਗਿਆ ਤੇ ਮੇਰੇ ਵੀਰੋ ਸਮੇਂ ਦੀਆਂ ਗੱਲਾਂ ਹੋਣਗੀਆਂ ਇੱਕ ਪਾਸੇ ਗੱਗੀ ਹੈ ਇਹਦਾ ਚੱਕ ਦੇਸ ਰਾਜ ਪਿੰਡ ਹੈ ਔਰ ਦੂਜੇ ਪਾਸੇ ਹਰਮਨ ਬੁਲਟ ਫੜਿਆ ਹੋਇਆ ਜੀ ਆਇਆ ਗੱਗੀ ਮੇਰੇ ਮਿੱਤਰੋ ਚੱਕਦੇ ਇਸ ਰਾਜਵਾਲੇ ਮਿੱਠੂ ਦਾ ਸਖੰਦਰੂ ਐ ਔਰ ਦੂਜੇ ਪਾਸੇ ਹਰਮਨ ਬੁਲਟ ਐ ਹਰਮਨ ਬੁਲਟ ਹਰਮਨ ਨੰਬਰ ਤੇ ਲੈ ਗਿਆ ਪਰ ਜਿਨ੍ਹਾਂ ਜਿਨ੍ਹਾਂ ਨੂੰ ਗੱਗੀ ਨਹੀਂ